Punjab patwari ਦੀ 1095 ਪੋਸਟਾਂ ਦੇ ਵਿੱਚ ਅਗਰ ਤੁਸੀਂ ਆਪਦੀ ਇੱਕ ਸੀਟ ਪੱਕੀ ਕਰਨਾ ਚਾਹੁੰਦੇ ਹੋ, ਤਾਂ ਕਿਹੜੀਆਂ ਉਹ ਬੁੱਕਸ ਹੋ ਸਕਦੀਆਂ ਜਿਹੜੀਆਂ ਕਿ ਜਿਸ ਟਰੈਕ ਤੇ ਤੁਸੀਂ ਦੌੜੋਗੇ, ਜਿਹੜੀਆਂ ਬੁੱਕਸ ਨੂੰ ਤੁਸੀਂ ਪੜ੍ਹੋਗੇ, ਤਾਂ ਇਹ ਰਾਸਤਾ, ਇਹ ਮੰਜ਼ਿਲ ਆਸਾਨ ਹੋ ਸਕਦੀ ਹੈ? ਤਾਂ ਉਸ ਦੇ ਲਈ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਯੂਜ਼ਫੁਲ ਰਹਿਣ ਵਾਲੀ ਹੈ ਤੇ ਕੋਈ ਐਦਾਂ ਹੀ ਮਜ਼ਾਕ ਵਿੱਚ ਆਂਦੇ ਹੋਏ ਵੀਡੀਓ ਨਹੀਂ ਬਣਾਈ ਗਈ ਹੈ। ਸੋ ਬਹੁਤ ਸੋਚ ਸਮਝ ਕੇ, ਤੇ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਜਿੱਦਾਂ ਸਟੂਡੈਂਟ ਨੂੰ ਰਹਿੰਦਾ ਹੈ ਕਿ ਇੱਕ ਬਜਟ ਫ੍ਰੈਂਡਲੀ ਬੁੱਕਸ ਦਸੀਆਂ ਜਾਣ, ਤਾਂ ਉਹ ਜ਼ਰੂਰ ਹੈ। ਬਟ ਗਾਇਜ਼, ਇੰਨੀ ਗੱਲ ਵੀ ਪੱਕੀ ਹੈ ਕਿ ਐਸਟੀਮੇਟਿਡ ਤੁਹਾਡਾ 2 to 3000 ਦਾ ਖਰਚਾ ਤਾਂ ਆਏਗਾ ਜੇਕਰ ਤੁਸੀਂ ਇਹਨਾਂ ਬੁੱਕਸ ਨੂੰ ਲੈਣਾ ਚਾਹੁੰਦੇ ਹੋ। ਪਰ ਅਗਰ ਤੁਸੀਂ ਫੋਕਸਡ ਹੋ, ਸੀਰੀਅਸ ਹੋ, ਤਾਂ ਉਸ ਦੇ ਲਈ ਤੁਹਾਨੂੰ ਹੱਲ ਮੈਂ ਜ਼ਰੂਰ ਤੋਂ ਦੇ ਦੇ ਰਿਹਾ। ਗਾਇਜ਼, ਇਹ ਉਹ ਸਿਲੇਬਸ ਹੈ। ਪੇਪਰ A the 50 number ਦਾ ਅਲੱਗ ਹੈ, ਪੇਪਰ B ਦਾ 100 ਨੰਬਰ ਦਾ ਅਲੱਗ ਹੈ। ਇਸ ਨੂੰ ਤੁਸੀਂ ਦੇਖ ਲੋਗੇ। ਅੱਛਾ ਗਾਇਜ਼, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਅਗਰ ਤੁਸੀਂ ਫ੍ਰੀ ਆਫ ਕੋਸਟ ਸਿਲੇਬਸ ਲੈਣਾ ਚਾਹੁੰਦੇ ਹੋ ਕਿਸੇ ਵੀ ਪੰਜਾਬ ਦੇ ਪੇਪਰ ਦਾ, ਤਾਂ ਸਾਨੂੰ ਐਸੇ ਨੰਬਰ ਤੇ WhatsApp ਤੇ ਮੈਸੇਜ ਕਰਨਾ ਹੈ, ਜੋ ਕਿ ਤੁਹਾਨੂੰ ਨਜ਼ਰ ਆ ਰਿਹਾ ਹੈ, ਆਪਣੀ ਸਕਰੀਨ ਤੇ ਵੀ ਲਗਾਤਾਰ ਫਲੈਸ਼ ਹੋ ਰਿਹਾ ਹੈ, 9710050500। ਜਿਸ ਵੀ ਪੇਪਰ ਲਈ ਸਿਲੇਬਸ ਚਾਹੀਦਾ ਹੈ, ਮੈਂਸ਼ਨ ਕਰ ਦਿਓ WhatsApp ਤੇ ਮੈਸੇਜ ਕਰਕੇ। ਤੁਹਾਨੂੰ 24 ਘੰਟਿਆਂ ਦੇ ਵਿੱਚ ਵਿੱਚ ਪੂਰੀ ਉਮੀਦ ਰਹਿੰਦੀ ਹੈ, ਹਾਂ, ਵਰਕਿੰਗ ਡੇਜ਼ ਦੇ ਵਿੱਚ ਵਿੱਚ, ਕਿ ਤੁਹਾਨੂੰ ਸਿਲੇਬਸ ਫਾਰਵਰਡ ਕਰ ਦਿੱਤਾ ਜਾਏਗਾ, ਲਿੰਕ ਫਾਰਵਰਡ ਹੋ ਜਾਏਗਾ। ਉਸ ਤੋਂ ਬਾਅਦ ਤੁਸੀਂ ਉਹਨੂੰ ਡਾਊਨਲੋਡ ਕਰ ਸਕਦੇ ਹੋ। ਬਾਈ ਚਾਂਸ ਤੁਹਾਨੂੰ ਕਿਸੇ ਵੀ ਪੇਪਰ ਦਾ ਸਿਲੇਬਸ ਨਹੀਂ ਮਿਲਦਾ, ਸਾਨੂੰ ਇਨਫੋਰਮ ਜ਼ਰੂਰ ਕਰਿਓ। ਮੇਨ ਤੁਹਾਨੂੰ ਹਰ ਇੱਕ ਗਵਰਨਮੈਂਟ ਜੌਬਸ ਦਾ ਤੁਹਾਨੂੰ ਸਿਲੇਬਸ ਉੱਥੇ ਮਿਲਦਾ ਹੈ। ਗਾਇਜ਼, ਇਹਦੇ ਵਿੱਚ ਜਨਰਲ ਨੌਲੇਜ ਦਾ ਜੋ ਪਾਰਟ ਹੈ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਮੈਥ, ਰੀਜ਼ਨਿੰਗ 25, ਲੈਂਗੁਏਜਸ ਹੈਗੀਆਂ ਇੰਗਲਿਸ਼ 12, ਪੰਜਾਬੀ 13, ਕੰਪਿਊਟਰ 9 ਮਾਰਕਸ ਦਾ, ਪੰਜਾਬ ਹਿਸਟਰੀ ਤੇ ਕਲਚਰ 16 ਨੰਬਰ ਦੇ। ਤਾਂ ਇਹ ਸਾਰੇ ਦੇ ਸਾਰੇ ਜੋ ਸਬਜੈਕਟਸ ਹੈਗੇ ਹੈ, ਅਗਰ ਮੈਂ ਤੁਹਾਡਾ ਧਿਆਨ ਦਿਲਾਣਾ ਚਾਹਾਂ, ਸਭ ਤੋਂ ਵੱਡਾ ਪਾਰਟ ਇਹ ਹੈ। ਹੁਣ ਗਾਇਜ਼, ਇਹਦੇ ਵਿੱਚ ਤੁਹਾਨੂੰ ਸਭ ਤੋਂ ਵੱਡਾ ਸਹਾਰਾ ਲੈਣਾ ਪਊਗਾ NCERT ਦਾ। ਸਾਰ ਬੁੱਕਸ ਆਉਂਦੀਆਂ, ਠੀਕ ਹੈ, ਸਮਰੀ ਬੁੱਕਸ, ਜਿਹਨੂੰ ਇੰਗਲਿਸ਼ ਵਿੱਚ ਸਮਰੀ ਬੁੱਕਸ ਕਹਿੰਦੇ ਆ, ਹਿੰਦੀ ਵਿੱਚ ਸਾਰ ਬੁੱਕਸ ਕਹਿੰਦੇ ਹੈਗੇ। ਤਾਂ ਉਹ ਜਿਹੜੀਆਂ ਬੁੱਕਸ ਆਉਂਦੀਆਂ ਹੈਗੀਆਂ, ਤਾਂ ਗਾਇਜ਼, ਉਹ ਬੁੱਕਸ ਤੁਹਾਡੇ ਲਈ 101% ਯੂਜ਼ਫੁਲ ਹੋਣਗੀਆਂ, ਕਿਉਂਕਿ ਗਾਇਜ਼, ਉਹ ਬੁੱਕਸ ਤੁਹਾਡੇ ਲਈ to the point short notes type books ਹੁੰਦੀਆਂ ਹੈ। ਤੁਸੀਂ ਇੱਕ ਤਾਂ ਉਹਨਾਂ ਦਾ ਜ਼ਰੂਰ ਤੋਂ ਯੂਜ਼ ਕਰੋ। ਉਸ ਤੋਂ ਸੈਪਰੇਟ ਪੰਜਾਬ ਦੇ, ਇੰਡੀਆ ਦੇ ਹਰ ਇੱਕ ਸਟੂਡੈਂਟ ਕੋਲ, ਮੈਂ ਨਹੀਂ ਮੰਨਦਾ ਇਹ ਬੁੱਕ ਨਾ ਹੋਏਗੀ, ਲੂਸੈਂਟ ਜਾਂ ਅਰੀਹੰਤ। ਮਾਰਕੀਟ ਵਿੱਚ ਕਦੇ ਜਾਓਗੇ ਵੀ ਲੈਣ ਵਾਸਤੇ, ਤਾਂ ਤੁਹਾਨੂੰ ਆਮ ਹੀ ਰੈਕਮੈਂਡ ਕਰ ਦਿੱਤਾ ਜਾਏਗਾ, ਬਾਈ ਪਹਿਲੀ ਬੁੱਕ ਤਾਂ ਤੂੰ ਆਪ ਪੜ੍ਹ ਹੀ ਲੈ। ਸੋ ਜੋ ਵੀ ਤੁਹਾਨੂੰ ਮਾਰਕੀਟ ਵਿੱਚ ਇਸ ਦਾ ਲੇਟੈਸਟ ਐਡੀਸ਼ਨ ਮਿਲਦਾ ਹੈ, ਲੂਸੈਂਟ ਜਾਂ ਫਿਰ ਅਰੀਹੰਤ, ਸੋ ਗਾਇਜ਼, ਉਸ ਨੂੰ ਤੁਸੀਂ ਦੇਖ ਸਕਦੇ ਹੋ ਤੇ ਬੜੇ ਇਫੈਕਟਿਵ ਤਰੀਕੇ ਦੇ ਨਾਲ, ਹਾਂ, ਤੁਹਾਨੂੰ ਇਹ ਬਿਲਕੁਲ ਕਵਰ ਹੋ ਜਾਣ ਵਾਲੀਆਂ ਹੈ ਚੀਜ਼ਾਂ। ਪੰਜਾਬ ਦੀ ਹਿਸਟਰੀ ਵਾਸਤੇ ਤੁਸੀਂ ਖਾਸ ਤੌਰ ਤੇ ਸਾਡਾ ਪੰਜਾਬ ਜਿਹੜਾ ਹੈਗਾ ਹੈ, ਉਹ ਰੀਡ ਕਰ ਸਕਦੇ ਹੋ ਗਾਇਜ਼, ਜਾਂ ਪੰਜਾਬ ਪੀਡੀਆ ਵੀ ਹੈ। ਮੈਂਟਲ ਐਬਿਲਿਟੀ ਦੇ ਲਈ ਗਾਇਜ਼, ਤੁਹਾਨੂੰ ਮੈਥ ਹੈ, ਰੀਜ਼ਨਿੰਗ ਹੈ, ਤੁਹਾਡਾ ਮੈਥ ਜਾਂ ਰੀਜ਼ਨਿੰਗ ਐਡਾ ਕੋਈ ਬਾਹਲਾ ਹਾਈ ਲੈਵਲ ਦਾ ਹੈ ਨਹੀਂਗਾ ਅਗਰ ਤੁਸੀਂ ਧਿਆਨ ਨਾਲ ਦੇਖੋਗੇ। ਵੈਸੇ ਤਾਂ ਮੈਥਮੈਟਿਕਸ ਦੀ ਬੁੱਕ ਵੀ ਇੱਕ ਤਾਂ ਆਉਂਦੀ ਹੈ, ਬਾਹਲੀ ਵੱਡੇ ਇੱਕ ਗ੍ਰੰਥ ਟਾਈਪ ਬੁੱਕ ਆਉਂਦੀ ਹੈ, ਹਨਾ? ਸੋ ਉਹ ਨਹੀਂ ਮੈਂ ਕਹਿ ਰਿਹਾ, ਓਡੀ ਕੋਈ ਹੈਵੀ ਬੁੱਕ ਲੈਣ ਦੀ ਤੁਹਾਨੂੰ ਜ਼ਰੂਰਤ ਹੈ ਨਹੀਂ। ਇੱਕ ਮੈਂਟਲ ਐਬਿਲਿਟੀ ਦੀ ਵੀ ਤੇ ਕੁਆਂਟ ਜਾਂ ਮੈਥਮੈਟਿਕਸ ਦੀ ਵੀ, ਦੋਨਾਂ ਦੇ ਲਈ RS Agarwal ਲੈ ਲਓ।
ਉਸ ਦਾ ਇੱਕ ਛੋਟਾ ਵਰਜ਼ਨ ਆਂਦਾ ਹੈ, ਉਹਦੇ ਚੋਂ ਹੀ MCQs ਘਟਾ ਕੇ ਦਿੱਤੇ ਹੁੰਦੇ ਆ। ਉਹ ਵੱਡਾ ਵਰਜ਼ਨ ਹੈ, ਉਹ ਮੇਰੇ ਅਕੋਰਡਿੰਗ ਤੁਹਾਨੂੰ ਮਾਰਕੀਟ ਚੋਂ 700-800 ਦੇ ਅਰਾਊਂਡ ਮਿਲਦੀ ਹੈ ਇੱਕ ਬੁੱਕ। ਇੱਕ ਤੁਹਾਨੂੰ ਛੋਟੀ ਮਿਲ ਜਾਂਦੀ ਹੈ, ਅਰਾਊਂਡ 400 ਜਾਂ ਉਸ ਤੋਂ ਵੀ ਨੀਚੇ ਤੁਹਾਨੂੰ ਮਿਲ ਜਾਏਗੀ। ਉਹ ਬੁੱਕ ਤੁਸੀਂ ਅਗਰ ਪਰਚੇਸ ਕਰਦੇ ਹੋ ਤਾਂ ਮੈਥ ਤੇ ਰੀਜ਼ਨਿੰਗ ਲਈ ਬੜਾ ਈਜ਼ੀਲੀ, ਕਿਉਂਕਿ ਉਹਦੇ ਚੋਂ ਕੁਐਸਚਨਸ ਕਾਫੀ ਵਾਰ as it is copy paste ਵੀ ਦੇਖੇ ਗਏ ਹੈ, ਸੋ ਤਾਂ ਕਰਕੇ ਤੁਹਾਨੂੰ ਕਹਿ ਰਿਹਾ। ਬਟ ਅਗਰ ਬਾਹਲੀ ਪ੍ਰੈਕਟਿਸ ਲਗਾਉਣਾ ਚਾਹੁੰਦੇ ਹੋ ਵੀ ਅੱਗੇ ਲਈ ਫਰਦਰ ਸੋਚ ਰਹੇ ਹੋ, ਤਾਂ ਫਿਰ ਉਹ ਥੋੜਾ ਜਿਹਾ ਟ੍ਰਿਪਲ ਜਾਂ 4 ਇਨਟੂ MCQs ਉਹਦੇ ਚ ਹੁੰਦੇ ਆ। ਲੈਵਲ ਵੀ ਬਹੁਤ ਅਪ ਦਿੱਤਾ ਹੁੰਦਾ ਹੈ, ਜਿੰਨਾ ਕੁ ਪੰਜਾਬ ਗਵਰਨਮੈਂਟ ਜੌਬਸ ਲਈ ਚਾਹੀਦਾ ਹੈ। ਸੋ ਮੇਰੇ ਅਕੋਰਡਿੰਗ ਉਹ ਸਫੀਸ਼ੀਐਂਟ ਅਗਰ ਤੁਸੀਂ ਕਰ ਲੈਂਦੇ ਹੋ। ਤੇ ਉਸ ਤੋਂ ਸੈਪਰੇਟ ਗਾਇਜ਼, ਇੰਗਲਿਸ਼ ਦੀ ਅਗਰ ਤੁਸੀਂ ਬੇਸਿਕਸ ਤੋਂ ਸ਼ੁਰੂਆਤ ਕਰ ਰਹੇ ਹੋ, ਕਿਉਂਕਿ ਇਹ ਬੁੱਕ ਬਾਈਲਿੰਗੁਅਲ ਹੈ, ਇਹ ਤੁਹਾਨੂੰ ਤਾਂ ਜਿਹੜਾ ਹੈਗਾ ਰੈਕਮੈਂਡ ਕਰ ਰਿਹਾ, ਤਾਂ ਪਲਿੰਥ ਟੂ ਪੈਰਾਮਾਉਂਟ, ਤਾਂ ਪੈਰਾਮਾਉਂਟ ਦੀ ਜਿਹੜੀ ਬੁੱਕ ਹੈਗੀ ਹੈ, ਤੁਹਾਨੂੰ Amazon, Flipkart ਵਗੈਰਾ ਤੇ ਮੇਰੇ ਅਕੋਰਡਿੰਗ ਬੜੀ ਈਜ਼ੀਲੀ ਮਿਲ ਜਾਣੀ ਚਾਹੀਦੀ ਹੈ। ਸੋ ਗਾਇਜ਼, ਜਾਂ ਤੁਹਾਡੇ ਲੋਕਲ ਸੈਂਟਰਸ ਦੇ ਵਿੱਚ ਵੀ ਤੁਹਾਨੂੰ ਜਾਂ ਬੁੱਕ ਸ਼ਾਪਸ ਤੇ ਵੀ ਤੁਹਾਨੂੰ ਇਹ ਮਿਲ ਜਾਣ ਵਾਲੀ ਹੈ। ਸੋ ਤੁਸੀਂ ਇਸ ਨੂੰ ਉੱਥੋਂ ਮੈਨੇਜ ਕਰ ਸਕਦੇ ਹੋ ਤੇ ਤੁਹਾਡਾ ਜਿਹੜਾ ਗ੍ਰਾਮਰ ਦਾ ਪੋਰਸ਼ਨ ਹੈ, ਬੜਾ ਈਜ਼ੀਲੀ ਕਵਰ ਹੋ ਜਾਏਗਾ। ਲੈਂਗੁਏਜ ਵਾਲੀ ਸਾਈਡ ਤੋਂ ਅਗਰ ਮੈਂ ਗੱਲ ਕਰਾਂ, ਹੁਣ ਪੰਜਾਬੀ ਦਾ ਪੇਪਰ A ਹੋ ਜਾਏ ਜਾਂ ਪੰਜਾਬੀ ਦਾ ਪੇਪਰ B ਹੋ ਜਾਏ, ਸੋ ਗਾਇਜ਼, ਦੋਨੋਂ ਦੇ ਅਕੋਰਡਿੰਗ, ਹਾਲਾਂਕਿ ਪੰਜਾਬ ਪੀਡੀਆ ਦੇ ਥਰੂ ਜਿਹੜੀਆਂ ਬੁੱਕਸ ਤੁਸੀਂ ਕਾਫੀ ਦੇਖੀਆਂ ਹੋਣਗੀਆਂ, ਤਾਂ ਇਹਦੇ ਵਿੱਚ ਵੀ ਅਗਰ ਮੈਂ ਤੁਹਾਨੂੰ ਦੱਸਣਾ ਚਾਹਾਂ ਤਾਂ ਪੰਜਾਬ ਪੀਡੀਆ ਦੀ ਪੇਪਰ A the book specific ਹੈਗੀ ਹੈ ਜਾਂ ਪੰਜਾਬੀ ਲਾਜ਼ਮੀ ਬੋਧ ਤੇ ਵਿਸ਼ਲੇਸ਼ਣ। ਬਾਕੀ ਐਡੀ ਗੱਲ ਹੈ ਨਹੀਂ, ਤੁਸੀਂ ਵਿਆਕਰਨ ਦੀ ਕੋਈ ਵੀ ਤੁਹਾਡੇ ਕੋਲ ਬੁੱਕ ਪਹਿਲਾਂ ਤੋਂ ਅਵੇਲੇਬਲ ਹੈ, ਜ਼ਰੂਰੀ ਨਹੀਂ ਆ ਬੁੱਕਸ, ਕੋਈ ਵੀ ਵਿਆਕਰਨ ਦੀ ਪਹਿਲਾਂ ਤੋਂ ਬੁੱਕਸ ਅਵੇਲੇਬਲ ਹੈ। ਸੇਮ ਮੈਂ ਤੁਹਾਨੂੰ ਕਹਿਣਾ ਚਾਹੂੰਗਾ, ਇੰਗਲਿਸ਼ ਦੀ ਕੋਈ ਵੀ ਇੱਕ ਰਿਲਾਇਬਲ ਬੁੱਕ ਅਵੇਲੇਬਲ ਹੈ, ਤਾਂ ਗਾਇਜ਼, ਉਹ ਤੁਹਾਨੂੰ ਅਗਰ ਤੁਹਾਡੇ ਟੌਪਿਕਸ ਮਿਲ ਰਹੇ ਆ, ਵਧੀਆ ਚੰਗੀ ਪ੍ਰੈਕਟਿਸ ਮਿਲ ਰਹੀ ਹੈ, ਜਾਂ SSC grade ਦੀ ਵੀ ਤੁਹਾਡੇ ਕੋਲ ਕੋਈ ਬੁੱਕ ਪਈ ਹੈ, ਤਾਂ ਗਾਇਜ਼, ਉਹ ਬੁੱਕ ਯੂਜ਼ਫੁਲ ਹੋ ਜਾਏਗੀ। ਬਸ ਪੜ੍ਹਨ ਦਾ ਤਰੀਕਾ ਹੋਣਾ ਚਾਹੀਦਾ ਹੈ, ਤਾਂ ਤੁਹਾਡੇ ਲਈ ਪੱਕਾ ਉਹ ਯੂਜ਼ਫੁਲ ਰਹੇਗੀ। ਹਾਂ, ਤੁਹਾਨੂੰ ਇਹ ਵੀ ਨਜ਼ਰ ਆ ਰਿਹਾ ਹੋਊਗਾ ਕਿ ਸਰ, ਇਹਨੂੰ ਚੈੱਕ ਕਰਾਂਗੇ ਤਾਂ ਕੁਝ 3 ਤੋਂ 4000 ਦਾ ਬਜਟ ਹੋ ਜਾਏਗਾ। ਦੇਖੋ ਗਾਇਜ਼, ਉਹ ਤਾਂ ਹੈ, ਇਹਦੇ ਵਿੱਚ ਕੋਈ ਦਿੱਕਤ ਤੁਹਾਨੂੰ ਮਤਲਬ ਐਦਾਂ ਦੀ ਨਹੀਂ ਹੈ ਕਿ ਕੋਸਟ ਨਹੀਂ ਦਿਖ ਰਹੀ ਹੈ, ਪਰ ਹਾਂ, ਇਸ ਦਾ ਇੱਕ ਸੋਲੂਸ਼ਨ ਹੋਰ ਹੈ ਮੇਰੇ ਕੋਲ, ਉਹ ਵੀ ਤੁਹਾਨੂੰ ਮੈਂ ਦੱਸ ਦਊਂਗਾ। So information technology guys, IT computer the book, ਸੋ ਇਸ ਦੇ ਵਾਸਤੇ ਗਾਇਜ਼, BK ਪਬਲੀਕੇਸ਼ਨਸ ਪ੍ਰਾਈਵੇਟ ਲਿਮਟਿਡ ਦੀ ਤਰਫ ਤੋਂ ਥਿਊਰੀ, MCQs, concept maps ਦੇ ਨਾਲ ਦਿੱਤੀ ਹੋਈ ਬੁੱਕ ਮਿਲ ਜਾਏਗੀ। ਜਾਂ ਫਿਰ ਤੋਂ ਗਾਇਜ਼, ਉਹੀ ਕਹਿ ਰਿਹਾ, ਮਾਰਕੀਟ ਦੇ ਵਿੱਚ ਕੋਈ ਵੀ ਤੁਹਾਨੂੰ ਬੇਸਿਕਸ ਦੇ ਨਾਲ ਬੁੱਕ ਮਿਲ ਰਹੀ ਹੈ, ਜ਼ਰੂਰੀ ਨਹੀਂ ਹੈ, ਕਿਉਂਕਿ ਅਗਰ ਤੁਹਾਨੂੰ ਨਹੀਂ ਵੀ ਅਰੇਂਜ ਹੋ ਰਹੀ ਹੈ, ਬਾਕੀ ਆਨਲਾਈਨ ਵੈਬਸਾਈਟਸ ਤੇ ਬੜੇ ਆਰਾਮ ਨਾਲ ਮਿਲ ਜਾਏਗੀ। ਸੋ ਇਹਦੇ ਲਈ ਤੁਹਾਨੂੰ ਮੈਂ ਜ਼ਰੂਰ ਤੋਂ ਮੈਂ ਟਰਾਈ ਕਰੂੰਗਾ, ਜਿਨ੍ਹਾਂ ਦੇ ਲਿੰਕਸ ਵੀ ਹੋ ਸਕੇ ਤਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਦੇਣ ਦੀ। ਅੱਛਾ, ਮੈਂ ਸਿਲੇਬਸ ਦਾ ਲਿੰਕ ਵੀ ਤੁਹਾਨੂੰ ਵੈਸੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਾਂ ਪਲੇਲਿਸਟ ਕਮੈਂਟ ਬਾਕਸ ਦੇ ਫਰਸਟ ਲਿੰਕ ਦੇ ਵਿੱਚ ਤੁਹਾਨੂੰ ਮੈਂ ਪਿਨ ਕਰਵਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਪੰਜਾਬ ਹਿਸਟਰੀ ਦੇ ਲਈ ਗਾਇਜ਼, ਇਹਦੇ ਲਈ ਮਲਟੀਪਲ ਸੋਰਸਿਸ ਤੁਹਾਡੇ ਕੋਲ ਉਸਦੇ। ਪੰਜਾਬ ਹਿਸਟਰੀ ਤੇ ਕਲਚਰ ਦੇ ਲਈ ਮਨੀਸ਼ ਜਿੰਦਲ ਦਾ ਸਾਡਾ ਪੰਜਾਬ, ਨਵਾਂ ਐਡੀਸ਼ਨ ਉਸ ਦਾ ਪਿੱਛੇ ਪਬਲਿਸ਼ ਹੋਇਆ, ਪੰਜਾਬ ਪੀਡੀਆ ਹੈ। ਜਾਂ ਹੁਣ ਗਾਇਜ਼, ਇਸ ਤੋਂ ਸੈਪਰੇਟ ਵੀ ਤੁਹਾਨੂੰ ਹੋਰ ਵੀ ਕੋਈ ਬੁੱਕ ਅਗਰ ਮਿਲ ਰਹੀ ਹੈ, ਉਸ ਦੇ ਲਈ ਤੁਸੀਂ ਦੇਖ ਸਕਦੇ ਹੋ। ਹੁਣ ਗਾਇਜ਼, ਇੱਕ ਚੀਜ਼ ਤੁਹਾਨੂੰ ਮੈਂ ਹੋਰ ਕਹਿਣਾ ਚਾਹੂੰਗਾ ਤੇ ਇੱਕ ਮੈਂ ਤੁਹਾਨੂੰ ਸੋਲੂਸ਼ਨ ਵੀ ਦੱਸਣਾ ਹੈ, ਲੈ ਜਾਇਓ ਨਾ। ਤਾਂ ਗਾਇਜ਼, ਪੁਆਇੰਟ ਇਹ ਹੈ ਕਿ ਜਿਹੜਾ ਵੀ ਤੁਸੀਂ ਅਗਰ ਫ੍ਰੀ WhatsApp group join ਕਰਦੇ ਹੋ, ਕਿਉਂਕਿ ਤੁਹਾਨੂੰ ਬਹੁਤ ਸਾਰੀਆਂ ਆਉਣ ਵਾਲੇ ਦਿਨਾਂ 'ਚ ਐਗਜ਼ਾਮ ਦੇ ਲਈ ਗਾਈਡੈਂਸ ਵੀਡੀਓਜ਼ ਜਾਂ ਤਿਆਰੀ ਲਈ ਵੀਡੀਓਜ਼ ਉਹ ਤੁਹਾਨੂੰ ਮਿਲ ਜਾਣ ਵਾਲੀਆਂ, ਤੇ ਉਸ ਦੇ ਲਈ ਗਾਇਜ਼, ਤੁਸੀਂ ਇਹ ਵਾਲਾ ਜਿਹੜਾ ਆਪਣਾ ਨੰਬਰ ਹੈ 0050500 ਤੇ ਜ਼ਰੂਰ ਤੋਂ ਤੁਸੀਂ ਟੱਚ ਵਿੱਚ ਰਹਿਣਾ। ਇਹਦੇ ਤੇ ਮੈਸੇਜ ਕਰ ਸਕਦੇ ਹੋ ਸਿਲੇਬਸ ਜਾਂ ਫ੍ਰੀ WhatsApp group ਦਾ ਹਿੱਸਾ ਬਣਨ ਦੇ ਲਈ। ਆਪਣਾ ਪਿਆਰਾ ਜਿਹਾ ਨਾਮ, ਸ਼ਹਿਰ ਜਿੱਥੋਂ ਬਿਲੋਂਗ ਕਰਦੇ ਹੋ, ਜਿਸ ਪੇਪਰ ਲਈ ਤਿਆਰੀ ਕਰ ਰਹੇ ਹੋ, ਮੇਲ ਹੋ ਜਾਂ ਫੀਮੇਲ ਹੋ, ਸਾਰੀ ਜਾਣਕਾਰੀ ਦਿੱਤੇ ਗਏ ਨੰਬਰ ਤੇ ਫਾਰਵਰਡ ਕਰੋਗੇ, ਜਿੰਨਾ ਜਲਦੀ ਹੋ ਸਕੇਗਾ ਫ੍ਰੀ WhatsApp group ਦਾ ਹਿੱਸਾ ਬਣਾਇਆ ਜਾਏਗਾ ਤੇ ਫਰਦਰ ਅਪਡੇਟਸ ਤੁਹਾਨੂੰ ਮਿਲ ਜਾਣਗੀਆਂ। ਤੇ ਇੱਕ ਪੰਜਾਬ ਗਵਰਨਮੈਂਟ ਜੌਬਸ ਦੀ ਤਿਆਰੀ ਲਈ ਤੁਹਾਨੂੰ ਇੱਕ ਲਿੰਕ ਦੇ ਰਿਹਾ ਨੀਚੇ, ਉਸ WhatsApp group ਦਾ ਹਿੱਸਾ ਜ਼ਰੂਰ ਬਣੋ ਗਾਇਜ਼, ਤਾਂ ਕਿ ਪ੍ਰੋਪਰ ਸਮੇਂ-ਸਮੇਂ ਤੇ ਤੁਸੀਂ ਅਪਡੇਟਸ ਪ੍ਰਾਪਤ ਕਰਦੇ ਰਹੋ। ਬਾਕੀ ਗਾਇਜ਼, ਇਸ ਦਾ ਸੋਲੂਸ਼ਨ ਇਹ ਹੈ, ਇੱਕ 2000 ਵਿੱਚ 6 ਮੰਥ ਦਾ ਬੈਚ ਹੈ ਐਂਡ ਉਹ ਬੈਚ ਤੁਹਾਨੂੰ ਬਹੁਤ ਜ਼ਿਆਦਾ ਇਫੈਕਟਿਵ ਪ੍ਰਾਈਸ ਤੇ ਹੋ ਜਾਏਗਾ। ਉਹਨਾਂ ਵਿੱਚੋਂ ਕੋਈ ਇੱਕ ਸਿੰਗਲ ਵੀ ਬੁੱਕ ਲੈਣ ਦੀ ਜ਼ਰੂਰਤ ਨਹੀਂ ਹੈ। ਟੀਚਰਸ ਐਕਸਪੀਰੀਅੰਸ ਹੈਗੇ ਆ, ਤੁਸੀਂ ਖੁਦ ਦੇਖੋਗੇ ਪਿਛਲੇ 6 ਸਾਲਾਂ ਤੋਂ ਅਕੈਡਮੀ ਵਰਕਿੰਗ ਹੈ। ਪਿਛਲੀ ਵਾਰ ਵੀ ਪਟਵਾਰੀ ਦੇ 100 ਦੇ ਵਿੱਚੋਂ 90 ਦੇ ਆਸ-ਪਾਸ ਕੁਐਸਚਨਸ ਐਜ਼ it is ਕਰਵਾਏ ਹੋਏ ਵਿੱਚੋਂ ਸੀਗੇ। ਤਾਂ ਗਾਇਜ਼, ਉਹ ਤੁਹਾਡੀ ਡਿਜ਼ਾਇਰ ਹੈ, ਜੇ ਤੁਹਾਨੂੰ ਇੱਕ ਗੁਰੂ ਦੀ ਲੋੜ ਹੈ, ਇੱਥੇ ਤਾਂ ਕਈ ਗੁਰੂ ਮਿਲਣ ਵਾਲੇ ਹੈ। ਸੋ ਗਾਇਜ਼, ਪਹਿਲਾਂ ਤੁਸੀਂ ਆਪਦੇ ਡੈਮੋਸ ਚੈੱਕ ਆਊਟ ਕਰ ਸਕਦੇ ਹੋ। ਪਰ ਦੂਸਰੀ ਗੱਲ ਹੋਰ, ਦੇਖੋ, ਬ੍ਰਾਂਚ ਆਪਣੀ ਬਠਿੰਡਾ ਹੈ ਤੇ ਅਬੋਹਰ। ਬਠਿੰਡਾ ਦੇ ਵਿੱਚ ਤਾਂ ਹੈੱਡਕੁਆਟਰ ਹੀ ਕਹਿ ਲਓ, ਅਜੀਤ ਰੋਡ 11 ਨੰਬਰ ਗਲੀ। ਅਬੋਹਰ ਦੇ ਵਿੱਚ ਬ੍ਰਾਂਚ ਅਵੇਲੇਬਲ ਹੈ ਤੇ ਨੰਬਰਸ ਵੀ ਆਪਣੇ ਅਵੇਲੇਬਲ ਹੈਗੇ ਆ, ਜਿਨ੍ਹਾਂ ਨੂੰ ਤੁਸੀਂ ਅੱਜ ਹੀ ਸੇਵ ਕਰ ਲਓ ਆਪਣੇ ਕੋਲ ਆਪਣੇ ਨੰਬਰ ਤੇ। ਤੇ ਗਾਇਜ਼, ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗਾ ਕਿ ਜੋ ਵੀ ਤੁਹਾਨੂੰ ਇਹ ਡਿਟੇਲਸ ਮਿਲਦੀਆਂ ਹੈ ਫਰਦਰ ਆਪਣੇ ਨਾਲ ਜੁੜੇ ਰਹਿਣ ਦੇ ਲਈ, ਤਾਂ ਗਾਇਜ਼, ਜਿਹੜਾ punjab patwari ਦਾ ਬੈਚ ਹੈ, ਉਹਦੇ ਲਈ ਤਾਂ ਤੁਸੀਂ ਜੁੜ ਹੀ ਸਕਦੇ ਹੋ। ਦੂਸਰੀ ਗੱਲ, ਪੰਜਾਬ ਦੇ ਵਿੱਚੋਂ ਕਿਸੇ ਵੀ ਅਕੈਡਮੀ ਜੋ ਤੁਹਾਨੂੰ ਆਥੈਂਟਿਕ ਲੱਗਦੀ ਹੈ, ਜੋ ਤੁਹਾਡੇ ਲਈ ਯੂਜ਼ਫੁਲ ਹੋ ਸਕਦੀ ਹੈ, ਗਾਇਜ਼, ਅਗਰ ਤੁਸੀਂ ਉਹਦੇ ਨਾਲ ਆਪਣੇ ਲਈ ਯੂਜ਼ਫੁਲ ਪਾਉਂਦੇ ਹੋ, ਜੇ ਤੁਹਾਨੂੰ ਲੱਗਦਾ ਵੀ ਉਹਦਾ ਕੰਟੈਂਟ ਤੁਹਾਡੇ ਲਈ ਯੂਜ਼ਫੁਲ ਹੈ, ਬਟ ਹਾਂ, ਤੁਸੀਂ ਇੱਕ ਵਾਰੀ ਚੈੱਕ ਆਊਟ ਕਰਨਾ ਐਂਡ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਤੁਸੀਂ ਜ਼ਰੂਰ ਤੋਂ ਜਿਹੜਾ ਹੈਗਾ ਹੈ ਉਸ ਨੂੰ ਆਥੈਂਟਿਕ ਹੀ ਪਾਓਗੇ ਆਪਣੇ ਲਈ। 10 ਤੋਂ 15, ਘੱਟੋ ਘੱਟ 15 ਲੈਕਚਰਸ ਤੁਸੀਂ ਟੀਚਰਸ ਦੇ ਡੈਮੋਜ਼ ਦੇਖ ਸਕਦੇ ਹੋ, ਅਵੇਲੇਬਲ ਰਹਿੰਦੇ ਆਲਵੇਜ਼। ਬਾਕੀ ਡਿਟੇਲਡ ਕੁਐਰੀ ਲਈ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। 1 ਇਅਰ ਲਈ ਵੀ ਬੈਚਸ ਹੈਗੇ ਐਂਡ ਪਟਵਾਰੀ the batch 4 to 5 ਹੋਰ ਪੇਪਰਸ ਦੇ ਲਈ ਵੀ ਕਾਫੀ ਜ਼ਿਆਦਾ ਹੈਲਪਫੁਲ ਰਹਿੰਦਾ, ਵੀਡੀਓ, PSSSB clerk ਵਗੈਰਾ, ਐਕਸਾਈਜ਼ ਇੰਸਪੈਕਟਰ। ਸੋ ਗਾਇਜ਼, ਇਦਾਂ ਦੇ ਪੇਪਰਸ ਤੁਹਾਡੇ ਲਈ ਬੜੇ ਈਜ਼ੀਲੀ ਨਾਲ ਦੀ ਨਾਲ ਕਵਰ ਹੋ ਜਾਂਦੇ ਆ। ਤਾਂ ਗਾਇਜ਼, ਬਾਕੀ ਤੁਹਾਡੀ ਇੱਛਾ ਹੈ ਤੁਸੀਂ ਕਿੱਦਾਂ ਮੂਵ ਕਰਨਾ ਚਾਹ ਰਹੇ ਹੋ, ਪਰ ਸਾਡੀ ਤਰਫ ਤੋਂ ਇੱਕ ਬੈਸਟ ਐਕਸਪੀਰੀਅੰਸ ਤੁਹਾਨੂੰ ਦਿੱਤੇ ਜਾਣ ਦੀ ਪੂਰੀ ਕੋਸ਼ਿਸ਼ ਰਹੇਗੀ। ਰੋਜ਼ਾਨਾ ਦਾ ਸਕੇਡਿਊਲ ਹੋਏਗਾ, 9 ਵਜੇ ਤੋਂ ਲੈ ਕੇ ਕੁਝ 2 ਵਜੇ ਤੱਕ ਕਲਾਸਿਸ ਹੋਣਗੀਆਂ। ਸੋ ਗਾਇਜ਼, ਬਾਕੀ ਡਿਟੇਲਡ ਕੁਐਰੀ ਲਈ ਹੈਲਪਲਾਈਨ ਨੰਬਰਸ ਤੇ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈ ਬੈਚ ਜੁਆਇਨ ਕਰਨਾ, ਪਰ ਹਾਂ, ਫ੍ਰੀ WhatsApp group join ਕਰਨਾ ਜ਼ਰੂਰ ਜ਼ਰੂਰੀ ਹੈ ਤੇ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਵੀ ਦਿੱਤਾ ਹੋਇਆ ਹੈ ਤੇ ਕਮੈਂਟ ਬਾਕਸ ਵਿੱਚ ਵੀ ਪਿਨ ਕੀਤਾ ਹੋਇਆ ਹੈ। ਸਿਲੇਬਸ ਦਾ ਵੀ, WhatsApp group ਦਾ ਵੀ ਜ਼ਰੂਰ ਜਾ ਗਾਇਜ਼ ਉੱਥੋਂ ਜਾ ਕੇ ਚੈੱਕ ਕਰ ਲਓ ਤੇ ਉੱਪਰ ਆਈ ਬਟਨ ਵਿੱਚ ਵੀ ਇੱਕ ਵਾਰੀ ਜ਼ਰੂਰ ਚੈੱਕ ਕਰ ਲੈਣਾ। ਜੇ ਪਿਛਲੀਆਂ ਵੀਡੀਓਜ਼ ਨਹੀਂ ਦੇਖੀਆਂ ਤਾਂ ਉਹ ਵੀ ਦੇਖ ਲੈਣਾ। ਪਟਵਾਰੀ ਦੇ ਵੀਡੀਓਜ਼, ਕਾਫੀ ਸਾਰੀਆਂ ਇੰਪੋਰਟੈਂਟ ਵੀਡੀਓਜ਼ ਤੁਹਾਡੇ ਲਈ ਅਪਲੋਡ ਹੈ। ਤੇ ਗਾਇਜ਼ ਹਾਂ, ਆਉਣ ਵਾਲੇ ਦਿਨਾਂ ਵਿੱਚ ਵੈਕੈਂਸੀ ਹੋਰ ਵੱਡੀ ਵੀ ਹੋ ਸਕਦੀ ਹੈ। ਇਹ ਵੀਡੀਓ ਨੂੰ ਆਪਣੇ ਮਿੱਤਰਾਂ ਦੋਸਤਾਂ ਤੱਕ ਜ਼ਰੂਰ ਤੋਂ ਸ਼ੇਅਰ ਕਰ ਦੇਣਾ ਤੇ ਚੈਨਲ ਤੇ ਪਹਿਲੀ ਵਾਰ ਆਏ ਸੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਸ਼ਾਇਦ ਪਤਾ ਨਹੀਂ ਫਿਰ YouTube ਦੁਬਾਰਾ ਰੈਕਮੈਂਡ ਕਰੇ ਤੁਹਾਨੂੰ ਕਿ ਨਾ ਕਰੇ, ਮਿੱਤਰ ਦੋਸਤ ਕੋਈ ਸ਼ੇਅਰ ਕਰੇ ਕਿ ਨਾ ਕਰੇ। ਸੋ ਅੱਜ ਹੀ ਗਾਇਜ਼ ਜ਼ਰੂਰ ਤੋਂ ਪ੍ਰੈਸ ਕਰ ਦਿਓ ਤੇ ਅਗਲੀ ਅਪਡੇਟ ਲਈ ਜੁੜੇ ਰਹੋ। Thank you so much.